ਲਓ ਜੀ, ਆਪਾਂ ਚੱਲੇ ਆਂ ਸਾਲਾਸਰ ਬਾਲਾ ਜੀ ਮੰਦਿਰ 'ਚ।
ਉਹ ਕਹਿੰਦੇ ਹੈ ਬਈ।
ਰੋਡ ਦੇਖੋ ਕਿੰਨਾ ਸਾਫ਼ ਰੋਡ ਹੈ, ਕੋਈ ਟ੍ਰੈਫਿਕ ਨਹੀਂ ਹੈ। ਇੱਕ ਹੀ ਆ ਸਾਡੇ ਸੂਰਜ ਸਾਹਿਬ।
ਉਹ ਐ ਕਹਿੰਦੇ ਟੋਲ ਦੇਈ ਜਾਓ, ਚਾਹ ਪਾਣੀ ਤੇ ਦੁਕਾਨ ਹੈਗੀ ਨਹੀਂ, ਪੀਣਾ ਨਹੀਂ, ਟੋਲਾਂ ਦੇ ਪੂਰੇ ਕਰੀ ਜਾਓ ਲੋ।
ਆ ਅੰਕਲ ਜੀ। ਹਾਂ ਹਾਂ, ਇਹ ਵਾਲਾ ਰੋਡ ਆਪਣਾ ਬਠਿੰਡੇ ਤੋਂ ਜਿਹੜਾ ਹਨੂੰਮਾਨਗੜ੍ਹ ਨੂੰ ਜਾਂਦੇ ਆ, ਬਹੁਤ ਚੌੜਾ ਰੋਡ ਹੈ, ਪਰ ਟੋਲ ਵਾਲੇ ਆ।
ਸਹੀ ਹੋ ਗਿਆ। ਆਖੇ ਜਿੱਦੀ ਤੇ ਗਰਮੀ ਵਾਲੀ ਉੱਥੇ ਹੀ ਪਾਇਆ ਨੇ।
ਭੈਣ ਪੀ ਵੀ ਗੱਡੀ ਹੈ ਨਹੀਂ ਕੋਈ ਇੱਧਰ ਯਾਰ। ਆ ਚੱਲੇ ਬਠਿੰਡੇ।
ਇਹ ਤੂੰ ਇਹ ਤੂੰ ਤੂੰ ਦੱਸ ਦੇ ਕਿੰਨੇ ਬੰਦੇ ਪਤਾ ਨਹੀਂ।
ਵਿਕਾਸ ਕਰਨੇ ਨਹੀਂ ਕਿਸੇ ਦੀ ਚੀਜ਼।
ਅਸੀਂ ਪਹੁੰਚ ਗਏ ਹਾਂ ਜੀ ਸਰਦਾਰ ਸ਼ਹਿਰ। ਇੱਥੇ ਚਾਹ ਪਾਣੀ ਵਗੈਰਾ ਪੀਵਾਂਗੇ। ਮਹਾਰੋ ਪਿਆਰੇ ਸਰਦਾਰ ਸ਼ਹਿਰ, ਇੱਥੇ ਚਾਹ ਪਾਣੀ ਪੀਂਦੇ ਆਪਾਂ। ਚਲੋ ਜੀ।
ਅੱਛਾ ਅੱਛਾ
ਰਾਜਸਥਾਨ ਦੀ ਕਚੌਰੀ।
ਅੱਛਾ ਅੱਛਾ।
ਲੈ ਸੂਰਜ, ਕਰ ਟੈਸਟ, ਦੱਸ ਕਿਵੇਂ ਆ?
ਉਹ ਕਿਹੜੇ ਕਿ ਅੱਜ ਪ੍ਰੋਗਰਾਮ ਜਿਹਾ ਬਣ ਗਿਆ ਅੱਜ ਤੋਂ ਮੈਂ ਤਾਂ ਉੱਥੇ ਹੁਣ ਸਰਦਾਰ ਸਾਹਿਬ ਹੈਗਾ ਤੇ ਬਾਲਾਸਰ ਜਾ ਰਿਹਾ ਦਾ ਨਾਂ ਕੀ ਸਾਲਾਸਰ
ਕਰਦਾ। ਸਹੀ ਆ, ਬੈਸਟ ਆ।
ਸੈੱਟ ਹੈ।
ਦਰਸ
ਵਿਕਾਸ ਕਰਨੇ ਨਹੀਂ ਕਿਸੇ ਦੀ ਚੀਜ਼।
ਚੂਰੂ ਆ ਜ਼ਿਲ੍ਹਾ ਚੂਰੂ ਚ ਆ ਗਿਆ ਹੈ ਬਈ। ਚੂਰੂ ਇੱਧਰਲੇ ਪਾਸੇ ਹੈ।
ਲਓ ਜੀ, ਸਾਲਾਸਰ ਪਹੁੰਚ ਗਏ ਆਪਾਂ ਹੁਣ। ਹੁਣ ਆਪਾਂ ਟੇਕਦੇ ਆ ਮੱਥਾ ਬਾਬੇ ਦੇ। ਇੱਥੋਂ ਲੱਡੂਆਂ ਦਾ ਪ੍ਰਸਾਦ ਲੈ ਰਹੇ ਆ ਬਾਬੇ ਦੇ ਮੱਥਾ ਟੇਕਣ ਵਾਸਤੇ।
ਬਾਲਾਜੀ ਮੰਦਰ ਸਾਲਾਸਰ। ਅੰਦਰ ਵੀਡੀਓਗ੍ਰਾਫੀ ਅਲਾਉਡ ਨਹੀਂ ਸੀਗੀ, ਇਸ ਕਰਕੇ ਆਪਾਂ ਅੰਦਰੋਂ ਜ਼ਿਆਦਾ ਵੀਡੀਓ ਨਹੀਂ ਬਣਾਈ। ਅੰਜਨੀ ਮਾਤਾ ਮੰਦਰ। ਕਰੋ ਦਰਸ਼ਨ, ਕਰੋ ਦਰਸ਼ਨ ਅੰਜਨੀ ਮਾਤਾ ਦਾ ਮੰਦਰ, ਬਜਰੰਗ ਬਲੀ ਦੀ ਮਾਤਾ ਦਾ ਮੰਦਰ। ਕਰੋ ਦਰਸ਼ਨ ਸ਼੍ਰੀ ਰਾਮ ਜਾਨਕੀ ਮੰਦਰ।